ਪੰਜਾਬ ਦੇ ਵਿੱਚ ਲਗਾਤਾਰੀ ਲੁੱਟਖੋਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਵਿੱਚ ਦੇਰ ਰਾਤ ਤਕਰੀਬ ਪੌਣੇ 11 ਵਜੇ ਹਥਿਆਰਬੰਦ ਵਿਅਕਤੀਆਂ ਦੇ ਵੱਲੋਂ ਇੱਕ ਘਰ ਦੇ ਵਿੱਚ ਵੜ ਕੇ ਪਰਿਵਾਰ ਦੇ ਵਿੱਚੋਂ 90000 ਰੁਪਏ ਦੀ ਨਕਦੀ ਤੇ ਸੋਨੇ ਦੀ ਚੈਨ ਦੇ ਨਾਲ ਸੋਨੇ ਦੇ ਟੋਪਸ ਲੈ ਕੇ ਚੋਰ ਫਰਾਰ ਹੋ ਗਏ ਨੇ ਜਿਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ ਪੁਲਿਸ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ ਪੀੜਤਾਂ ਦਾ ਕਹਿਣਾ ਹੈ ਕਿ ਕੁਝ ਵਿਅਕਤੀਆਂ ਦੇ ਵੱਲੋਂ ਕਰਦੇ ਮੈਂਬਰ ਵੀ ਸਾਰੀ ਵਾਰਦਾਤ ਵਿੱਚ ਸ਼ਾਮਲ ਦੱਸੇ ਜਾ ਰਹੇ ਨੇ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗਾ ਹੋਇਆ ਤੇ ਚੱਪੇ-ਚੱਪੇ ਤੇ ਪੁਲਿਸ ਤਨਾਤ ਹੈ ਉਸੇ ਥਾਂ ਦੇ ਉੱਪਰ ਹੀ ਤੁਸੀਂ ਦੇਖ ਸਕਦੇ ਹੋ ਪਛਾਤੇ ਵਿਅਕਤੀਆਂ ਵੱਲੋਂ ਲੋਕਾਂ ਦੇ ਘਰਾਂ ਵਿੱਚ ਵੜ ਕੇ ਪਿਸਤੌਲ ਦੀ ਨੋਕ ਤੇ ਬੰਦਕ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਂ ਪੀਰਤ ਪਰਿਵਾਰ ਦੇ ਮੁਖੀ ਨੇ ਦੱਸਿਆ ਕਿ ਰਿਸ਼ਤੇਦਾਰਾਂ ਵਿੱਚੋਂ ਬਿਆਨਾਂ ਨੂੰ ਲੈ ਕੇ ਉਹਨਾਂ ਦਾ ਵਿਵਾਦ ਚੱਲ ਰਿਹਾ ਸੀ ਲੁੱਟਮਾਰ ਦੇ ਨਾਲ ਨਾਲ ਉਕਤ ਮੁਲਜ਼ਮਾ ਨੇ ਉਹਨਾਂ ਦੇ ਬਿਆਨਾਂ ਨੂੰ ਵੀ ਪਾੜਿਆ ਜਨ ਦੇ ਵਕਤ ਉਹਨਾਂ ਕੋਲ ਜੋ ਨਕਦੀ ਪੈਸੀ ਉਹ ਵੀ ਲੈ ਕੇ ਫਰਾਰ ਹੋਏ ਨੇ ਤੁਸੀਂ ਵੀ ਸੁਣੋ ਕਰਦੇ ਹਾਂ ਕੋਲ ਕਿਸ ਤਰੀਕੇ ਦੇ ਨਾਲ ਪਿਸਤੌਲ ਦੀ ਨੋਕ ਦੇ ਨਾਲ ਤੋਂ ਕੀਤੀ ਗਈ ਹੈ ਲੁੱਟਕਸੁੱਟ ਬਿਊਰੋ ਰਿਪੋਰਟ ਦਾ ਏਟੀਵੀ ਤੇ ਪੰਜਾਬ ਹਰਿਆਣਾ ਲਾਈਵ ਪ੍ਰਪਿੰਦ ਕੋਰ ਕਿਹੜੇ ਏਰੀਆ ਦੇ ਮਾਸਟਰ ਅਵੇਨਿਊ ਹਰ ਕੀ ਗੱਲਬਾਤ ਕੀ ਹੋਈ ਰਾਤੀ ਤੁਹਾਡੇ ਕਰਜ ਦੇ ਬੰਦੇ ਆਏ ਇਹ ਅਣਪਛਾਤੇ ਬੰਦੇ ਆਣ ਕੇ ਇੱਕ ਤੇ ਮੁੰਡੇ ਨੂੰ ਅਸੀਂ ਜਾਣਦੇ ਆ ਤੇ ਅਣਪਛਾਤੇ ਬੰਦੇ ਇਹਨਾਂ ਨੇ ਸੱਦ ਕੇ ਮੇਰੇ ਘਰ ਵਾਲੇ ਤੇ ਹਮਲਾ ਕੀਤਾ ਕਿ ਆ ਵਾਲੇ ਕਮਰੇ ਸਾਨੂੰ ਬੰਦ ਕਰਕੇ ਤੇ ਰਵੋਲਵਰਾਂ ਦਿਖਾਈਆਂ ਤੇ ਕਹਿੰਦੇ ਕਿ ਸਾਡੇ ਕੋਲ ਜੋ ਕੁਝ ਹੈਗਾ ਦੇ ਦਿਓ ਕਿ ਕਿੰਨਾ ਕੁ ਲੁੱਟ ਕੇ ਗਏ ਕੋਈ ਕੈਸ਼ ਸੀਗਾ 90000 ਰੁਪਿਆ ਕੋਲ ਉਹ ਲੈ ਗਏ ਨੇ ਤੇ ਮੇਰੇ ਘਰ ਵਾਲੇ ਦੀ ਚੈਨੀ ਲੈ ਗਏ ਤੇ ਮੇਰੇ ਇਅਰਿੰਗ ਲੈ ਗਏ ਤੇ ਉਹਨਾਂ ਨੇ ਕੋਈ ਹਵਾਈ ਸਰ ਵੀ ਕੀਤਾ ਸਾਰ ਸਾਨੂੰ ਅੰਦਰ ਬੰਦਿਕ ਬਣਾਇਆ ਹੋਇਆ ਸੀਗਾ ਸਾਨੂੰ ਨਹੀਂ ਬਹਰ ਦਾ ਪਤਾ ਕਿ ਕੀ ਹੋਇਆ ਕਿ ਨਹੀਂ ਉਹਨਾਂ ਕੋਲ ਕੋਟਮਾਰ ਕੀਤੀ ਕਿਸ ਨਾਲ ਹਾਂਜੀ ਹੱਥੋਂ ਪਾਈ ਹੋਇਆ ਉਹ ਖੂਨ 흘 ਰਿਹਾ ਆ ਦੇਖਿਆ ਤੇ ਅੰਦਰ ਕਿਵੇਂ ਆਏ ਤੁਸੀਂ ਜੇ ਦਰਵਾਜ਼ਾ ਬੰਦ ਕਰ ਲਿਆ ਸੀ ਆ ਸ਼ੀਸ਼ਾ ਤੋੜ ਕੇ ਰਸੋਈ ਦਾ ਅੱਛਾ ਜੀ ਹਾਂਜੀ ਤੁਸੀਂ ਪੁਲਿਸ ਨੂੰ ਕੰਪਲੇਟ ਹੋਣ ਕਿਤੀ ਕੀ ਤੁਹਾਡੇ ਕੋਲ ਅਸੀਂ ਰਾਤੀ ਕਰ ਦਿੱਤੀ ਸੀ ਕੀ ਮੰਗ ਕਰਦੇ ਹੋ ਮੰਗ ਇਹ ਹੀ ਕਰਨੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਸਾਡੇ ਨਾਲ ਘਰੇ ਆਨ ਕੇ ਇਦਾਂ ਦੀ ਹਰਕਤ ਕਰਕੇ ਗਏ ਨੇ ਜਿਵੇਂ ਦੀ ਰਾਤ ਇਹ ਮਾਮਲਾ ਹੋਇਆ ਕੀ ਲੱਗਦਾ ਘਰ ਵਿੱਚ ਪਰਿਵਾਰ ਸੀ ਬੱਚੇ ਸੀ ਤੇ ਕਿਉਂ ਕੁਛ ਵੀ ਹੋ ਸਕਦਾ ਹੀ ਬੱਚਿਆਂ ਨੂੰ ਜਾਂ ਇਹਨਾਂ ਨੂੰ ਸੱਟ ਪੇੜ ਲੱਗ ਜਾਂਦੀ ਤੇ ਅਸੀਂ ਕਿੱਥੋਂ ਆਪਣਾ ਜੀ ਵਾਪਸ ਲੈ ਕੇ ਆਉਣਾ ਸੀ ਹਾਂਜੀ ਹੁਣ ਕੀ ਇਨਸਾਫ ਦੀ ਮੰਗ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹਾਂਜੀ ਭਾਈ ਕੀ ਨਾਮ ਹੈ ਤਰਸੀਮ ਸਿੰਘ ਜੀ ਕੀ ਗੱਲਬਾਤ ਕੀ ਹੋਈ ਕੱਲ੍ਹ ਬਾਸ ਸਰ ਕੋਈ ਨਹੀਂ ਇੱਕ ਬ੍ਰਦਰ ਵਾ ਬ੍ਰਦਰ ਦੇ ਸੰਡੂ ਦੇ ਬੇਟੇ ਬੇਟਾ ਆਇਆ ਸੀ ਉਹਨਾਂ ਦੀ ਐਕਚੁਅਲੀ ਇੱਥੇ ਮਕਾਨ ਵਾ ਕ੍ਰਿਸ਼ਨਾ ਨੇ ਕਲੇਬ ਚ ਉਹਦਾ ਬਿਆਨਾ ਸੀ ਮੇਰੇ ਨਾਮ ਤੇ ਉਹਨਾਂ ਨੇ ਸੇਲ ਕੀਤੀ ਸੀ ਤੇ ਕਹਿੰਦੇ ਸੀ ਵੀ ਅਸੀਂ ਤੁਹਾਡੇ ਬਿਆਨਾ ਵਾਪਸ ਕਰਨਾ ਵਾ ਤੇ ਸਾਨੂੰ ਬਿਆਨਾ ਦਿਖਾਓ ਬਿਆਨਾ ਦਿਖਾਇਆ ਤੇ ਬਿਆਨਾ ਖੋਣ ਪਏਗੇ ਤੇ ਬਾਅਦ ਚੋਂ ਕੋ ਜਾਨਪਛਾਤੇ ਛੇਕ ਬੰਦੇ ਉਹਨਾਂ ਬੁਲਾਏ ਉਹ ਛੇ ਦੇ ਛੇ ਹਥਿਆਰਾਂ ਨਾਲ ਲੈ ਸੀ ਤੇ ਬਾਅਦ ਸਾਡੇ ਪਰਿਵਾਰ ਨੂੰ ਬੰਦਕ ਬਣਾਇਆ ਤੇ ਬਿਆਨਾ ਵੀ ਖੋਣ ਦੀ ਕੋਸ਼ਿਸ਼ ਕਰਕੇ ਅੱਧਾ ਲੈ ਗਏ ਫਾੜ ਕੇ ਅੱਧਾ ਰਹਿ ਗਿਆ ਮੇਰੇ ਕੋਲ ਕੁਝ ਗੈਣਾ ਹੀ ਗੱਲ ਚ ਮੇਰੇ ਵੀ ਮੇਰੀ ਵਾਈਫ ਦੇ ਉਹ ਵੀ ਲੈ ਕੇ ਕੁਝ ਕਾਇ ਸੀ ਸਰ ਅਸੀਂ 90000 ਰੁਪਏ ਤਕਰੀਬਨ ਪੱਕਾ ਨਹੀਂ ਪਤਾ ਇੰਨਾ ਕੀ ਸੀ ਉਹ ਵੀ ਲੈ ਕੇ ਸਰ ਕੌਣ ਸੀ ਉਹ ਪਛਾਣ ਹੈ ਕਿ ਬਸ ਜਿਹੜਾ ਮੇਨ ਆ ਗਗਨਦੀਪ ਸਿੰਘ ਬੋਵੀ ਉਹ ਪਹਿਲਾਂ ਵੀ ਛੱਡੇ ਥਾਣੇ ਤੋਂ ਭਗੋੜਾ ਵਾ ਉਹ ਸੀ ਨਾਲ ਉਹਦੇ ਦੋਸਤ ਸੀ ਉਹਨਾਂ ਨੂੰ ਮੈਨੇ ਨਹੀਂ ਜਾਣਦਾ ਸਰ ਕਿੰਨੇ ਕ ਵੇਲੇ ਟਾਈਮ ਸੀ ਇਹ ਟਾਈਮ ਸੀ ਸਰ 9:00 11:00 ਵਜੇ ਦਾ ਕਿੰਨੇ ਕਿ ਲੋਟ ਹੋਦੇ तरीकी ਬਨੇ ਕੋ ਬੰਨਣਾ ਲੈ ਗਏ ਸਰ ਤੇ ਮੇਰੇ 2 ਟੋਲੇ ਦੀ ਚੈਨੀ ਸੀ ਮੇਰੇ ਗਲ ਚ ਤੇ ਵਾਈਫ ਦਾ ਇੱਕ ਸਾਈਡ ਦੇ ਟੋਪਸ ਵਾਲੀ ਲੈ ਗਏ ਕੋ ਪਿਸਤਲ ਵੀ ਸਨ ਸਰ ਹਾਂਜੀ ਪਿਸਤਲ ਗਗਨਦੀਪ ਮੋਬੀ ਕੋ ਪਿਸਤਲ ਹੀ ਜਿਹੜੇ ਉਹਨਾਂ ਬਾਅਦ ਚ ਬਲਾਏ ਬੰਦੇ ਉਹਨਾਂ ਸਾਰਿਆਂ ਕੋ ਪਿਸਤਲ ਸੀ ਸਰ ਹੁਣ ਸਾਨੂੰ ਅੰਦਰ ਬੰਦਕ ਬਣਾ ਲਿਆ ਸੀ ਤੇ ਪਿਸਤੋਲ ਆ ਬਾਹਰ ਇਹਦਾ ਨਹੀਂ ਪਤਾ ਫਾਇਰ ਸਰ ਹੋਇਆ ਕਿ ਨਹੀਂ ਹੋਇਆ ਪੁਲਿਸ ਕੰਪਲੇਟ ਗੋਤੂ ਪੁਲਿਸ ਕੰਪਲੇਨ ਹਾਂ ਜੇ ਕੀਤੀ ਜੇ ਕੱਲ ਕੋ ਨੂੰ ਪਰਚੰਗੀ ਇਹਨਾਂ ਦਾ ਕੋਈ ਆਇਆ ਨਹੀਂ ਰਾਤੀ ਆਏ ਸੀ ਸਰ ਤਿੰਨ ਜਣੇ ਤੇ ਹੁਣ ਸਵੇਰ ਦਾ ਕੋਈ ਨਹੀਂ ਆਇਆ ਕੀ ਇਨਸਾਫ ਦੀ ਮੰਗ ਕਰਦੇ ਸਰਕਾਰ ਕੋਲ ਮੰਗ ਕਰਦੇ ਹਾਂ ਜੀ ਇੱਕ ਕਾਨੂੰਨ ਵਿਵਸਥਾ ਥੋੜੀ ਬਿਹਤਰ ਕੀਤੀ ਜਾਵੇ ਜੋਨਦੀਪ ਭਗਵੰਤ ਮਾਨ ਸਰਕਾਰ ਆਈ ਹੈ ਕਾਨੂੰਨ ਵਿਵਸਥਾ ਸਾਰੀ ਵਿਗੜੀ ਪਈ ਆ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਵਾ ਤੇ ਸਰਕਾਰ ਕੋਲ ਮੰਗ ਕਰਦੇ ਜੋ ਸਾਨੂੰ ਬੰਦਾ ਹੱਕ ਬੰਦਾ ਸਾਨੂੰ ਦਵਾਇਆ ਜਾਵੇ ਜੀ ਕਿਹੜਾ ਰੀ ਹੈ ਇਹ ਇਸ਼ਾਟਾ ਏਰੀਆ ਜੀ ਖਾਨ ਕਲੂਕਨ ਕਾਲੇ ਰੋਡ ਅਸਲਾਮੁਅਲਾਈਕਮ ਮਾਮਲਾ ਯਾਰ ਅਤੀ ਕਿਸੇ ਘਰ ਦੇ ਵਿੱਚ ਮਤਲਬ ਘਰ ਦੇ ਕੋਲੋਂ ਪਰਿਵਾਰ ਦਾ ਕਹਿਣਾ ਹੈ ਕਿ ਬੰਦੀ ਬਣਾ ਕੇ ਉਹਨਾਂ ਨੂੰ ਲੁੱਟ-ਖੁੱਟ ਕੀਤੀ ਗਈ ਹੈ ਕੀ ਕਹਿਣਾ ਚਾਹੁੰਦੇ ਸਮਝ ਨਹੀਂ ਇਹੋ ਜੀ ਕੋਈ ਗਲਬਾ ਨਹੀਂ ਸਾਡੇ ਕੋਲ ਰਾਹ ਕੰਪਲੇਂਟ ਆਈ ਸੀ ਪੀ ਸਾਡੇ ਘਰ ਕੋ ਬੰਦੇ ਆਏ ਨੇ ਜਦੋਂ ਅਸੀਂ ਵੈਰੀਫਾਈ ਕੀਤਾ ਤੇ ਇਹਨਾਂ ਦਾ ਆਪਣਾ ਕੋਈ ਪ੍ਰੋਪਰਟੀ ਦਾ ਝਗੜਾ ਸੀ ਉਹ ਕੋਈ ਇਹਨਾਂ ਦੇ ਜਿੱਦੇ ਕੰਪਲੇਂਟ ਕੀਤੀ ਸਾਨੂੰ ਦਾ ਬੇਟੇ ਨੇ ਕੋ ਪਲਾਟ ਸੰਬੰਧੀ ਹੈਗਾ ਇਹ ਤੋਂ ਮੇਰੇ ਅੱਲੇ ਨਾ ਘਰ ਆਏ ਨੇ ਕੋ ਰਜਿਸਟਰੀ ਬੈਨਾ ਪਾੜ ਕੇ ਸੁੱਟ ਕੇ ਬਾਕੀ ਕੋ ਇਹੋ ਜੀ ਕੋਈ ਗਲਬਾ ਨਹੀਂ ਬੰਦੀ ਬ ਪਰ ਵਰਤਦਾ ਕਹਿਣਾ ਕਿ ਬਿਆਨਾਂ ਦੇ ਪਾੜਿਆ ਗਿਆ ਉਹ ਉਹਨਾਂ ਨੂੰ ਘਰ ਦੇ ਅੰਦਰ ਬੰਦ ਕੀਤਾ ਗਿਆ ਤੇ ਰਸੋਈ ਦੇ ਸ਼ੀਸ਼ਾ ਤੋੜ ਕੇ ਉਹਨਾਂ ਦਾ ਐਲਾਨ ਤੇ ਉਹਨਾਂ ਸਾਰਿਆਂ ਦੇ ਕੋਲ ਕਸਤੋਲਾ ਵੀ ਸੀ ਮੋਕੇ ਨਹੀਂ ਇਹੋ ਜੀ ਦੀ ਕੋਈ ਗੱਲ ਨਹੀਂ ਵੈਰੀਫਾਈ ਕਰ ਰਹੇ ਆ ਅਸੀਂ ਬਾਕੀ ਸਾਰੀ ਸੀਸੀਟੀਵੀ ਫੋਲ ਰਹੀ ਹੈ ਜਿਹੋ ਜਿਹਾ ਕੋਈ ਆਏਗਾ ਮਸਲਾ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ